ਸੋ ਸੁਖਦੇਵ ਸਿੰਘ ਢੀਂਡਸਾ ਵੀ ਪਹੁੰਚੇ ਨੇ, ਵੀਲ ਚੇਅਰ ਤੇ ਪਹੁੰਚੇ ਨੇ, ਬਜ਼ੁਰਗ ਆਗੂ ਨੇ ਤੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੀ ਜਿਹੜੀ ਕੈਬਨਿਟ ਸੀ ਉਸ ਵਿੱਚ ਮੰਤਰੀ ਰਹੇ ਨੇ ਤੇ ਬਜ਼ੁਰਗ ਆਗੂ ਨੇ, ਪਿਛਲੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਨੇ ਤੇ ਅੱਜ ਉਹ ਵੀ ਇਸ ਜਿਹੜੇ ਤਲਬ ਕੀਤੇ ਗਏ ਸਨ ਉਹ ਪਹੁੰਚੇ ਨੇ। ਹਾਲਾਂਕਿ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਪਹੁੰਚ ਚੁੱਕੇ ਨੇ।
ਖੁੱਲਦਾ ਨਹੀਂ ਆ ਟ੍ਰਾਈਪੋਡ, ਖੋਲ ਲਓ ਮਾੜਾ ਜਿਹਾ। ਅੱਛਾ ਅੱਛਾ,
ਵੀਲ ਚੇਅਰ ਤੇ ਬੈਠ ਕੇ
ਤੇ ਇੰਤਜ਼ਾਰ ਦੀਆਂ ਘੜੀਆਂ ਲਗਭਗ ਖਤਮ ਹੋਣ ਵਾਲੀਆਂ ਨੇ।
ਸਾਹਮਣੇ ਬਿਲਕੁਲ ਬੈਠੇ ਨੇ ਤੇ ਇਤਿਹਾਸਿਕ ਜਿਹੜੀ ਫਸੀਲ ਹੈ ਉੱਤੇ ਪਹੁੰਚ ਕੇ ਦਰਸ਼ਨ ਕਰਕੇ
ਸੁਖਬੀਰ ਸਿੰਘ ਬਾਦਲ ਦੀ ਤਸਵੀਰ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਵੀਲਚੇਅਰ ਦੇ ਉੱਤੇ ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਆਏ ਨੇ। ਪਿਛਲੇ ਸਮੇਂ ਦੇ ਵਿੱਚ ਜਦੋਂ ਅਕਾਲ ਤਖਤ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਤਾਂ ਉਸ ਵਕਤ ਸੱਟ ਲੱਗ ਗਈ, ਜਿਸ ਕਰਕੇ
ਦਰਸ਼ਨ ਕਰਕੇ ਅਰਦਾਸ ਬੇਨਤੀ ਕਰਨ ਉਪਰੰਤ ਆਪਣੀ ਜਗ੍ਹਾ ਤੇ ਬਿਰਾਜਿਆ ਜਾ ਰਿਹਾ ਹੈ। Sukhbir Singh Badal ਨੇ ਜਿਹੜੇ Akali Dal ਦੇ ਪ੍ਰਧਾਨ ਨੇ ਉਹ ਵੀ ਪਿੱਛੇ ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹ ਵੀ
ਤਮਾਮ ਲੀਡਰਸ਼ਿਪ ਜਿਹੜੀ ਕਿ ਦੋਸ਼ੀ ਕਰਾਰ ਦਿੱਤੀ ਗਈ ਆ ਅਕਾਲ ਤਖਤ ਸਾਹਿਬ ਤੋਂ, ਜਿਸ ਜਿਨ੍ਹਾਂ ਨੂੰ ਕਿ ਅੱਜ ਸੰਭਾਵਨਾ ਹੈ ਕਿ ਸਜ਼ਾ, ਧਾਰਮਿਕ ਸਜ਼ਾ ਜਾਂ ਰਾਜਸੀ ਸਜ਼ਾ
ਇਤਿਹਾਸਿਕ ਫਸੀਲ ਦੇ ਬਿਲਕੁਲ ਸਾਹਮਣੇ ਬੈਠੇ ਨੇ, ਜਿੱਥੇ ਕਿ ਅੱਜ ਸਿੱਖ ਕੌਮ ਲਈ ਬਹੁਤ ਹੀ ਵੱਡਾ ਫੈਸਲਾ ਅੱਜ ਸਿੰਘ ਸਾਹਿਬ ਵੱਲੋਂ ਜਿਹੜੇ Sri Akal Takht Sahib ਦੇ ਜਥੇਦਾਰ ਨੇ ਉਹਨਾਂ ਵੱਲੋਂ ਦਿੱਤਾ ਜਾਵੇਗਾ।
ਜਾਵੇਗੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਮਾਮ ਜਿਹੜੇ ਨੇ ਕੈਬਨਿਟ ਮਿਨਿਸਟਰ ਸੀ, ਉਹਨਾਂ ਤਮਾਮ ਉਹਨਾਂ ਲੋਕਾਂ ਨੂੰ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਸੀ। ਸਾਹਮਣੇ ਤਸਵੀਰ ਤੁਸੀਂ Akali Dal ਸੁਧਾਰ ਲਹਿਰ ਦੇ ਜਿਹੜੇ ਨੇ ਮੇਨ ਆਗੂ, ਜਿਹੜੇ ਕਿ ਮੇਨ ਵੱਡੇ ਬੁਲਾਰੇ ਬੀਬੀ ਜਗੀਰ ਕੌਰ ਕਹਿਣਾ, ਮੈਂ ਕਹਿਣਾ ਚਾਹੁੰਦਾ ਇੱਕ ਵਾਰ ਫੋਕਸ ਕਰਕੇ ਦਿਖਾਇਆ ਜਾਵੇ ਕਿ ਬੀਬੀ ਜਗੀਰ ਕੌਰ ਵੀ ਇੱਥੇ ਪਹੁੰਚੇ ਨੇ।
ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੇ ਤਤਕਾਲੀ ਜਿਹੜੇ ਤਮਾਮ ਮੰਤਰੀ ਸੀ ਉਹਨਾਂ ਵਿੱਚੋਂ ਜਿਹੜੇ ਇੱਕ ਲਿਸਟ ਵੀ ਦੇਖ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਲਿਸਟ ਰਾਹੀਂ ਚੈੱਕ ਕੀਤਾ ਜਾ ਰਿਹਾ ਹੈ, ਮਿਲਾਨ ਕੀਤਾ ਜਾ ਰਿਹਾ ਹੈ ਵੀ ਕਿਹੜੇ ਕਿਹੜੇ ਮੰਤਰੀ ਨੇ, ਕੋਰ ਕਮੇਟੀ ਮੈਂਬਰ ਨੇ ਤੇ ਕਿਹੜੇ ਕਿਹੜੇ ਆਗੂ ਇਸ ਇਸ ਵਕਤ ਪਹੁੰਚੇ ਨੇ।
ਮਜੀਠੀਆ ਜਿਹੜੇ ਨੇ ਕੀਤੇ ਜਾ ਰਹੇ ਨੇ, ਇੱਕ ਲਿਸਟ ਪੜਾਈ ਜਾ ਰਹੀ ਆ।
ਇਤਿਹਾਸਿਕ ਫੈਸਲਾ ਆਉਣਾ ਹੈ ਜਿਸ ਦੀਆਂ ਲੰਬੇ ਸਮੇਂ ਤੋਂ ਸਿੱਖ ਸੰਮਤ ਸੰਗਤ ਨੂੰ ਇੰਤਜ਼ਾਰ ਸੀ। ਅੱਜ ਉਹ ਇਤਿਹਾਸਿਕ ਫੈਸਲਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਬੜਾ ਹੀ ਪੇਚੀਦਾ ਮਾਮਲਾ ਸੀ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਸਿਰਸਾ ਸਾਧ ਨੂੰ ਮਾਫੀ ਦੇਣ ਦਾ ਮਾਮਲਾ ਸੀ, ਜਿਸ ਵਿੱਚ ਚੁਰੰਜਾ ਦੇ ਕਰੀਬ ਇਹਨਾਂ ਆਗੂਆਂ ਤੋਂ ਇਲਾਵਾ ਤਿੰਨ ਜਥੇਦਾਰ ਨੂੰ ਵੀ, ਬੇਸ਼ੱਕ ਜਥੇਦਾਰਾਂ ਨੂੰ ਜਿਹੜੇ ਪਿਛਲੇ ਸਾਬਕਾ ਜਥੇਦਾਰ ਉਹਨਾਂ ਨੂੰ ਤਲਬ ਨਹੀਂ ਕੀਤਾ ਗਿਆ, ਪਰ ਉਹਨਾਂ ਨੂੰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ, ਸਪਸ਼ਟੀਕਰਨ ਦੇਣ ਦਾ ਸਮਾਂ ਦਿੱਤਾ ਗਿਆ ਹੈ। ਤੇ ਸਨਮੁਖ ਜਿਹੜੇ ਆਗੂ ਨੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸੀ, ਚਾਹੇ ਉਹ ਕੋਰ ਕਮੇਟੀ ਮੈਂਬਰ ਨੇ, ਚਾਹੇ ਉਹ ਤਤਕਾਲੀ ਮੰਤਰੀ ਨੇ, ਚਾਹੇ ਉਹ ਸ਼੍ਰੋਮਣੀ ਕਮੇਟੀ ਮੈਂਬਰ ਨੇ, ਆਂਤਰਿਕ ਕਮੇਟੀ ਮੈਂਬਰ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਜਿਹੜੇ ਆਗੂ ਨੇ ਉਹ ਪਹੁੰਚ ਚੁੱਕੇ ਨੇ।
ਲੈ ਕੇ ਉਸ ਵਕਤ ਜਦੋਂ
ਸੋ ਤਸਵੀਰਾਂ ਤੁਹਾਨੂੰ ਲਾਈਵ Ajit WebTV ਦੇ ਪੇਜ ਤੇ ਵਿਖਾਈਆਂ ਜਾ ਰਹੀਆਂ ਨੇ ਤੇ Sri Akal Takht Sahib ਵਿਖੇ ਵੀ ਪੂਰੀ ਤਿਆਰੀ ਜਿਹੜੀ ਹੈ, ਉਹ ਜਿਹੜੀ ਸਜ਼ਾ ਸੁਣਾਉਣ ਦੀ ਤਿਆਰੀ ਹੈ, ਉਹ ਮੁਕੰਮਲ ਕਰ ਲਈ ਗਈ ਹੈ। ਤੇ ਹੌਲੀ ਹੌਲੀ ਜਿਹੜੇ ਆਗੂ ਨੇ, ਉਹ ਟਾਈਮ ਵੀ ਪੂਰਾ ਤਕਰੀਬਨ ਹੋ ਚੁੱਕਿਆ ਤੇ ਆਗੂ ਜਿਹੜੇ ਪਹੁੰਚ ਚੁੱਕੇ ਨੇ, ਜੋ ਰਹਿ ਗਏ ਨੇ ਉਹ ਵੀ ਪਹੁੰਚ ਰਹੇ ਨੇ। ਦੁਪਹਿਰ ਇੱਕ ਵਜੇ ਦਾ ਟਾਈਮ ਜਿਹੜਾ ਦਿੱਤਾ ਗਿਆ ਸੀ, ਉਸ ਮੁਤਾਬਕ ਸਾਰੇ ਜਿਹੜੇ ਆਗੂ ਨੇ ਉਹ ਇਤਿਹਾਸਿਕ ਫਸੀਲ ਦੇ ਬਿਲਕੁਲ ਸਨਮੁਖ ਨਿਮਰਤਾ ਸਹਿਤ ਆ ਕੇ ਬੈਠ ਚੁੱਕੇ ਨੇ ਤੇ ਇੰਤਜ਼ਾਰ ਕੀਤਾ ਜਾ ਰਿਹਾ ਹੈ। ਜਿਹੜਾ ਇੰਤਜ਼ਾਰ ਹੈ ਉਹ ਕੀਤਾ ਜਾ ਰਿਹਾ ਹੈ ਵੀ ਤੇ ਕਿਸ ਤਰ੍ਹਾਂ ਦਾ ਜਿਹੜਾ ਫੈਸਲਾ ਹੈ ਉਹ ਆਵੇਗਾ। ਸਿੱਖ ਸੰਗਤ ਵੀ ਪਿੱਛੇ ਕਤਾਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਵੀ ਇਸ ਫੈਸਲੇ ਨੂੰ ਲੈ ਕੇ ਕਾਫੀ ਉਤਸ਼ਾਹਿਤ ਹੈ ਤੇ ਦੇਖਿਆ ਦੇਖਣ ਲਈ ਜਿਹੜੀ ਸੰਗਤ ਹੈ ਉਹ ਖੜੀ ਹੈ ਵੀ ਅੱਜ ਜਿਹੜਾ Sri Akal Takht Sahib ਵੱਲੋਂ ਫੈਸਲਾ ਸੁਣਾਇਆ ਜਾਣਾ ਹੈ ਉਹ ਕਿਸ ਤਰ੍ਹਾਂ ਦਾ ਹੋਵੇਗਾ, ਕਿਸ ਤਰ੍ਹਾਂ ਦੀ ਹੋਵੇਗੀ ਸਜ਼ਾ, ਧਾਰਮਿਕ ਹੋਵੇਗੀ ਜਾਂ ਸਿਆਸੀ ਹੋਵੇਗੀ। ਤੇ ਇਤਿਹਾਸਿਕ ਫੈਸਲਾ ਸੁਣਾਇਆ ਜਾਣਾ ਅੱਜ ਤਖਤ Sri Akal Takht Sahib ਦੇ ਜਥੇਦਾਰ Giani Raghbir Singh ਤੇ ਹੋਰ ਜਥੇਦਾਰ ਸਾਹਿਬਾਨ ਵੱਲੋਂ। ਹਾਂਜੀ, ਸੋ ਮਹੇਸ਼ ਇੰਦਰ ਗਰੇਵਾਲ ਵੀ ਜਿਹੜੇ ਨੇ ਪਹੁੰਚ ਚੁੱਕੇ ਨੇ। ਦਰਸ਼ਨ ਕਰਕੇ ਆਗੂ ਜਿਹੜੇ ਨੇ ਉਹ ਦਰਸ਼ਨ ਕਰਕੇ ਅਰਦਾਸ ਬੇਨਤੀ ਕਰਕੇ ਆਪੋ ਆਪਣੀ ਜਗ੍ਹਾ ਤੇ ਬਿਰਾਜਮਾਨ ਹੋ ਰਹੇ ਨੇ ਤੇ ਸਨਮੁਖ ਹੋ ਰਹੇ ਨੇ Sri Akal Takht Sahib ਦੇ ਸਾਹਮਣੇ। ਤੇ ਇੱਕ ਫੈਸਲੇ ਦਾ ਇੰਤਜ਼ਾਰ ਲਗਾਤਾਰ ਚਿਹਰਿਆਂ ਤੇ ਨਜ਼ਰ ਆ ਰਿਹਾ ਹੈ ਵੀ ਇੱਕ ਇੰਤਜ਼ਾਰ ਕੀਤਾ ਜਾ ਰਿਹਾ ਹੈ ਵੀ ਸਿੰਘ ਸਾਹਿਬ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਅੱਜ ਜਿਹੜੀ ਸੁਣਾਈ ਜਾਣੀ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜਾ ਫੈਸਲਾ ਸੀ ਇਸ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਸੀ, ਸਿੱਖ ਸੰਗਤ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਤੇ Akali Dal ਸੁਧਾਰ ਲਹਿਰ ਵੱਲੋਂ ਵੀ ਇੱਕ ਚਿੱਠੀ ਜਿਹੜੀ ਹੈ Sri Akal Takht Sahib ਨੂੰ ਲਿਖੀ ਗਈ ਸੀ, ਜਿਸ ਤੇ ਜੁਲਾਈ ਵਿੱਚ ਜਿਹੜੀ ਇਹ ਚਿੱਠੀ ਲਿਖੀ ਜਾਂਦੀ ਹੈ ਤੇ ਇਸ ਤੇ ਫੈਸਲਾ ਲੈਂਦਿਆਂ ਸਿੰਘ ਸਾਹਿਬ ਵੱਲੋਂ ਦੋ ਦਸੰਬਰ ਦਾ ਦਿਨ ਜਿਹੜਾ ਉਹ ਚੁਣਿਆ ਗਿਆ ਸੀ ਤੇ ਅੱਜ ਉਹ ਜਿਹੜੀ ਘੜੀ ਹੈ ਉਹ ਆ ਚੁੱਕੀ ਹੈ ਤੇ ਜਿਹੜੇ ਆਗੂ ਨੇ ਜਿਨ੍ਹਾਂ ਨੂੰ ਇੱਥੇ ਤਲਬ ਕੀਤਾ ਗਿਆ ਸੀ, ਮਾਮਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਕੋਟਕਪੁਰਾ ਗੋਲੀਕਾਂਡ ਹੋਵੇ, ਚਾਹੇ ਸਿਰਸਾ ਸਾਧ ਨੂੰ ਮਾਫੀਨਾਮਾ ਹੋਵੇ, ਉਸ ਤਹਿਤ ਜਿਹੜੇ ਆਗੂਆਂ ਨੂੰ ਤਲਬ ਕੀਤਾ ਗਿਆ ਸੀ ਉਹ ਆਗੂ ਅੱਜ ਇੱਥੇ ਪਹੁੰਚੇ ਨੇ। ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਸਿੱਖ ਸੰਗਤ ਵੱਲੋਂ ਵੀ ਆਵਾਜ਼ ਵੀ ਉਠਾਈ ਜਾ ਰਹੀ ਸੀ ਤੇ ਅੱਜ ਜਿਹੜਾ ਇਹ ਫੈਸਲਾ ਜਿਹੜੇ ਸਿੰਘ ਸਾਹਿਬ ਵੱਲੋਂ ਸੁਣਾਇਆ ਜਾਣਾ ਹੈ ਤੇ ਸੰਗਤ ਵੀ ਜਿਹੜੀ ਹੈ ਉਹ ਵੀ ਇਸ ਫੈਸਲੇ ਦੀ ਉਡੀਕ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਆਗੂ ਨੇ, ਜਿਹੜੇ ਤਲਬ ਹੋਏ ਆਗੂ ਨੇ ਜਿਹੜੇ ਪਹੁੰਚੇ ਨੇ, ਉਹਨਾਂ ਤੋਂ ਇਲਾਵਾ ਜਿਹੜੀ ਸੰਗਤ ਹੈ ਉਹ ਵੀ ਵੱਡੀ ਗਿਣਤੀ ਵਿੱਚ ਉਸ ਤੋਂ ਪਿੱਛੇ ਦਰਸ਼ਨ ਕਰਨ ਨੂੰ ਚਾਹੇ ਸੰਗਤ ਖੜੀ ਹੈ ਤੇ ਫੈਸਲੇ ਦਾ ਉਡੀਕ ਕਰਦੀ ਵੀ ਤੁਹਾਨੂੰ ਸੰਗਤ ਜਿਹੜੀ ਕੈਮਰੇ ਦੀ ਅਸੀਂ ਦਿਖਾ ਰਹੇ ਹਾਂ ਨਜ਼ਰ ਆ ਰਹੀ ਹੈ। ਤਸਵੀਰਾਂ ਲਾਈਵ ਤੁਸੀਂ Ajit WebTV ਦੇ ਪੇਜ ਤੇ ਦੇਖ ਰਹੇ ਹੋ।
ਜਿਹੜੀ ਆ ਸਾਹਮਣੇ ਦੀ ਜਿਹੜੀ ਆ ਪੂਰੀ ਤਸਵੀਰ ਦਿਖਾ ਦਿੱਤੀ ਜਾਵੇ ਤੇ ਉਸ ਵਕਤ ਦੇ ਜਿਹੜੇ ਤਮਾਮ
ਸੋ ਆਦੇਸ਼ ਪ੍ਰਤਾਪ ਸਿੰਘ ਪ੍ਰਤਾਪ ਸਿੰਘ ਕੈਰੋਂ ਵੀ ਪਹੁੰਚੇ ਨੇ, ਮਨਪ੍ਰੀਤ ਬਾਦਲ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਪਹੁੰਚ ਚੁੱਕੇ ਨੇ, Sri Akal Takht Sahib ਦੇ ਸਨਮੁਖ ਹੋਣ ਲਈ ਪਹੁੰਚੇ ਨੇ। ਅੱਜ ਇਤਿਹਾਸਿਕ ਜਿਹੜਾ ਫੈਸਲਾ ਹੈ ਉਸ ਤੇ ਨਜ਼ਰਾਂ ਨੇ ਸਭ ਦੀਆਂ। Akali Dal ਨਾਲ ਜੁੜੇ ਹੋਏ ਵੱਡੇ ਆਗੂ ਨੇ ਇਹ ਸਾਰੇ, ਗੰਭੀਰ ਦੋਸ਼ ਨੇ ਜਿਸ ਤਹਿਤ ਅੱਜ Sri Akal Takht Sahib ਵੱਲੋਂ ਤਲਬ ਕੀਤਾ ਗਿਆ ਸੀ, ਸਨਮੁਖ ਹੋਏ ਨੇ ਅੱਜ Sri Akal Takht Sahib ਦੇ ਇਤਿਹਾਸਿਕ ਫਸੀਲ ਦੇ ਬਿਲਕੁਲ ਸਾਹਮਣੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਘੇਰਾ ਬਣਾਇਆ ਗਿਆ। ਘੇਰੇ ਵਿੱਚ ਇਹ ਆਗੂ ਖੜੇ ਨੇ, ਬੈਠੇ ਨੇ ਤੇ ਇੱਕ ਲਿਸਟ ਜਿਹੜੀ ਹੈ ਉਹ ਵੀ ਚੈੱਕ ਕੀਤੀ ਜਾ ਰਹੀ ਹੈ, ਜਿਸ ਤਹਿਤ ਆਗੂਆਂ ਦੀ ਆਗੂਆਂ ਦੇ ਸਿਗਨੇਚਰ ਹਸਤਾਖਰ ਵੀ ਕਰਾਏ ਜਾ ਰਹੇ ਨੇ, ਸਾਈਨ ਕਰਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਆਗੂ ਬੈਠੇ ਨੇ, ਮੌਜੂਦ ਨੇ, ਉਹਨਾਂ ਦੇ ਸਾਈਨ ਕਰਵਾਏ ਜਾ ਰਹੇ ਨੇ। ਇੱਕ ਲਿਸਟ ਜਿਹੜੀ ਜਾਰੀ ਕੀਤੀ ਗਈ ਸੀ ਜਿਸ ਵਿੱਚ ਤਲਬ ਹੋਏ ਤਨਖਾਹ ਆਗੂਆਂ ਦੇ ਜਿਹੜੇ ਨਾਮ ਨੇ।
ਵੱਡਾ ਇਤਿਹਾਸਿਕ ਫੈਸਲਾ ਅੱਜ ਆਉਣਾ ਹੈ, ਜਿਸ ਦਾ ਕਿ ਸਿੱਖ ਸੰਗਤ ਨੂੰ ਅਤੇ Akali Dal ਸੁਧਾਰ ਜਿਹੜੀ ਲਹਿਰ ਬਣਾਈ ਗਈ ਸੀ ਉਸ ਨੂੰ ਇੰਤਜ਼ਾਰ ਸੀ। ਬੇਸ਼ੱਕ ਜਥੇਦਾਰ ਸਾਹਿਬ ਵੱਲੋਂ Akali Dal ਸੁਧਾਰ ਦੇ ਆਗੂਆਂ ਨੂੰ ਵੀ ਇਸ ਵਿੱਚ ਤਲਬ ਕੀਤਾ ਗਿਆ ਸੀ, ਕਿਉਂਕਿ ਉਸ ਵੇਲੇ ਇਹ ਵੀ Akali Dal ਦਾ ਹਿੱਸਾ ਸਨ। ਅੱਜ ਬੇਸ਼ੱਕ ਵਖਰੇਵੇਂ ਨੇ, ਪਰ ਉਸ ਵੇਲੇ ਇਕੱਠੇ ਹੀ ਇਹਨਾਂ ਵੱਲੋਂ ਜਿਹੜੀ ਵਜ਼ਾਰਤ ਦਾ ਵਜ਼ਾਰਤ ਵਿੱਚ ਕੰਮ ਕੀਤਾ ਜਾ ਰਿਹਾ ਸੀ ਤੇ ਅੱਜ ਵਖਰੇਵਿਆਂ ਦੇ ਚਲਦਿਆਂ ਇਹਨਾਂ ਵੱਲੋਂ ਇੱਕ ਜਿਹੜੀ ਚਿੱਠੀ ਹੈ ਅਕਾਲ ਤਖ਼ਤ ਸਾਹਿਬ ਨੂੰ ਲਿਖੀ ਗਈ ਸੀ ਤੇ ਉਸ ਦੇ ਚਲਦਿਆਂ ਦੋ ਦਸੰਬਰ ਦਾ ਟਾਈਮ ਦਿੱਤਾ ਗਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਘੇਰਾ ਬਣਾਇਆ ਗਿਆ ਸੀ, ਜਿਸ ਵਿੱਚ ਕਿ ਉਹ ਆਗੂ ਜਿਹੜੇ ਕਿ ਤਨਖਾਹੀ ਜਿਹੜੇ ਕਿ ਤਲਬ ਕੀਤੇ ਗਏ ਸੀ ਉਹਨਾਂ ਨੂੰ ਉਹਨਾਂ ਨੇ ਬੈਠਣਾ ਸੀ। ਉਸ ਦੇ ਪਿੱਛੇ ਜਿਹੜੇ ਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਸੰਗਤ ਹੈ, ਲੋਕ ਨੇ, ਉਹ ਅੱਜ ਇਸ ਫੈਸਲੇ ਨੂੰ ਦੇਖਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। Sri Akal Takht Sahib ਦੇ ਸਾਹਮਣੇ ਫਸੀਲ ਤੋਂ ਇਹ ਫੈਸਲਾ ਜਿਹੜਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।